ਬਈ ਕੀ ਹਾਲ ਚਾਲ ਆ?
ਬਹੁਤ ਵਧੀਆ, ਹੋਰ ਠੀਕ ਹੋ?
ਮੀਂਹ ਪਵਾਤਾ ਹੈ?
ਮੀਂਹ ਪਾਇਆ ਰੱਬ ਨੇ, ਮੈਂ ਕਾਹਦਾ ਪਵਾਤਾ।
ਅੱਛਾ, ਠੰਡਾ ਕਰਾਤਾ ਪੂਰਾ ਮਾਹੌਲ।
ਹਾਂਜੀ ਹਾਂਜੀ, ਹੋਰ ਠੀਕ ਹੋ?
ਵਧੀਆ, ਲੋਹੜੀ ਦੀਆਂ ਵਧਾਈਆਂ ਤੁਹਾਨੂੰ ਵੀ।
ਤੁਹਾਨੂੰ ਵੀ ਬਹੁਤ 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 ਵਧਾਈਆਂ ਵੀਰੇ। ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਬਾਈ ਜੀ ਚੜ੍ਹਦੀ ਕਲਾ ਰੱਖੇ ਤੁਹਾਨੂੰ। ਤਾਂ ਬਾਈ ਲੋਹੜੀ ਦੀਆਂ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ ਬਾਈ ਤੁਹਾਨੂੰ। ਇੱਕ ਬਾਈ ਸੁਥੋਂ ਪਹਿਲਾਂ ਤਾਂ ਮਾਫੀ ਮੰਗਣਾ ਚਾਹੁੰਦਾ ਮੈਂ। ਇੱਕ ਫੋਨ ਆਇਆ ਸੀ ਮੈਨੂੰ ਬਾਈ, ਗਲਤੀ ਹੋ ਜਾਂਦੀ ਹੈ ਨਾ। ਕੀ ਗਲਤੀ ਹੋਈ? ਮੈਂ ਵੀਡੀਓ ਦੇ ਵਿੱਚ ਕਿਹਾ ਸੀ ਕਿ ਮੇਲਾ ਕਹਿ ਬੈਠਾ ਬਾਈ ਮੈਂ, ਮੈਨੂੰ ਨਹੀਂ ਧਿਆਨ ਚ ਰਹੀ ਗੱਲ ਰਹੀ ਬਾਈ, ਸੌਰੀ। ਠੀਕ ਹੈ ਗੱਲ। ਆਪਾਂ ਇਹ ਚਾਹੁੰਦੇ ਕਿ ਮਾੜੀ ਮੋਟੀ ਬਾਈ ਮੈਂ ਵੀ ਸੇਵਾ ਕਰ ਸਕਾਂ ਕਿ ਕਿਸੇ ਨੇ ਵੀ ਬਾਈ ਤਲਵੰਡੀ ਸਾਬੋ ਗੁਰਦੁਆਰਾ ਸਾਹਿਬ ਕਿਸੇ ਨੇ ਸ਼ਹੀਦੀ ਦਿਹਾੜੇ ਤੇ ਤਾਂ ਮਾਘੀ ਤੇ ਆਉਣਾ ਜਾਂ ਆਏ ਤੁਸੀਂ ਮੱਥਾ ਟੇਕਣ ਆਓ, ਦਰਸ਼ਨ ਕਰਨ ਆਓ ਗੁਰਦੁਆਰਾ ਸਾਹਿਬ। ਤੇ ਬਾਈ ਜੀ ਤੁਸੀਂ ਮੇਰੇ ਜੇ ਕੋਈ ਬਾਈ ਤੁਹਾਨੂੰ ਰਿਹਾਇਸ਼ ਰਹਿਣ ਦੀ ਜਗ੍ਹਾ ਨਾ ਮਿਲੇ, ਤੁਸੀਂ ਲੇਟ ਹੋ ਜਾਓ, ਤਾਂ ਬਾਈ ਤੁਹਾਡੇ ਭਰਾ ਦਾ ਘਰ ਦੇ ਦਰਵਾਜ਼ੇ ਖੁੱਲੇ ਆ। ਸਾਨੂੰ ਵੀ ਬਾਈ ਥੋੜਾ ਬਹੁਤਾ ਸੇਵਾ ਦਾ ਮੌਕਾ ਜ਼ਰੂਰ ਦਿਓ ਵੀਰੇ। ਠੀਕ ਹੈ ਗੱਲ। ਤੇ ਉਹ ਮੰਗਦੇ ਆ ਬਾਈ ਆਪਾਂ ਸੌਰੀ ਕਿ ਆਪਾਂ ਮੇਲਾ ਕਹਿ ਬੈਠੇ। ਠੀਕ ਹੈ ਗੱਲ ਆ ਬਾਈ, ਤੇ ਉਹ ਗਲਤੀ ਹੋ ਗਈ, ਖਾਸ ਕਰਕੇ ਉਹ ਮੇਰੇ ਭਰਾ ਨੂੰ ਜਿਹਨੇ ਫੋਨ ਕੀਤਾ ਸੀ ਮੈਨੂੰ। ਠੀਕ ਹੈ ਗੱਲ। ਤੇ ਇੱਕ ਗਲਤੀ ਹੋਰ ਹੋਈ ਸੀ ਬਾਈ, 65 EPI ਕਿਹਾ ਸੀ, 155 ਨਿਕਲ ਗਿਆ ਮੂੰਹ ਚ, 255। ਠੀਕ ਹੈ ਗੱਲ ਬਾਈ, ਸੌਰੀ। ਅੱਜ ਬਾਈ ਜਸਪ੍ਰੀਤ ਆ ਗਿਆ ਘਰੇ, ਕਹਿੰਦਾ ਬਾਈ ਵੀਡੀਓ ਬਣਾਉਣੀ ਆ, ਬਹੁਤ ਦਿਨ ਹੋ ਗਏ ਕਿ ਵੀਡੀਓ ਨਹੀਂ ਬਣਾਈ ਮੈਂ ਟਰੈਕਟਰ।
ਹੋਰ।
ਅੱਜ ਆਪਾਂ ਘਰੋਂ ਬਾਹਰ ਕੇ ਕੱਢ ਲਏ ਟਰੈਕਟਰ। ਠੀਕ ਹੈ ਗੱਲ। ਸਾਰੇ ਫਾਰਮ ਟਰੈਕ, ਫਾਰਮ ਟਰੈਕ ਦਿਖਾਵਾਂਗੇ ਤੁਹਾਨੂੰ ਪੰਜ, ਇੱਕ ਦਿਖਾਵਾਂਗੇ ਹਾਲੈਂਡ। ਵਾਅਦਾ ਕਰਦਾ ਜਾਇਜ਼ ਰੇਟ। ਠੀਕ ਹੈ ਗੱਲ। ਜਸਪ੍ਰੀਤ, ਸਭ ਤੋਂ ਪਹਿਲਾਂ ਬਾਈ ਜੀ 65 Epi
ਹਾਂ, ਠੀਕ ਹੈ।
2010 ਮਾਡਲ ਦੇ ਵਿੱਚ ਆ, ਪਾਵਰ ਸਟੀਅਰਿੰਗ ਆ, ਸਾਰਾ ਓਰੀਜਨਲ ਆ।
ਠੀਕ ਹੈ। ਠੀਕ ਹੈ।
ਜੇ ਕਿਸੇ ਪਾਸੋਂ ਕੋਈ ਗਿੱਠ ਥਾਂ ਰੰਗ ਹੋਇਆ ਹੋਇਆ, ਉਹ ਆਪਾਂ ਕਹਿ ਨਹੀਂ ਸਕਦੇ। ਠੀਕ ਆ ਬਾਈ, ਕਿਉਂ ਮੀਂਹ ਦੇ ਕਰਕੇ ਲਿਬੜੇ ਖੜੇ ਆ। ਤੇ ਬਹੁਤ ਸੋਹਣੇ ਟਰੈਕਟਰ ਆ ਸਾਰੇ। ਤੇ ਜੇ ਟਾਇਰਾਂ ਦੀ ਗੱਲ ਕਰ ਲਈਏ ਬਾਈ, 45 ਕੁ ਪੈਸੇ ਟਾਇਰ ਆ, 16 ਵਾਲੇ,
ਟਾਇਰ, ਹਾਂ। ਠੀਕ ਹੈ।
ਡਬਲ ਡਿਸਟ੍ਰੀਬਿਊਟਰ ਆ, ਗੇਅਰ ਇੰਜਨ ਓਕੇ ਓਕੇ ਆ ਬਾਈ। ਮੂਹਰਲੇ ਹਿੱਸੇ 'ਚ, ਪਿਛਲੇ ਹਿੱਸੇ 'ਚ ਤੇਲ ਨਵਾਂ ਇਹਦੇ। ਚਲਾ ਕੇ ਤਸੱਲੀ ਕਰਕੇ ਆਪਦੀ ਲੈ ਕੇ ਜਾਇਓ। ਹਰਿਆਣਾ ਨੰਬਰ ਆ, 2010 ਮਾਡਲ ਆ, ਠੀਕ ਆ। ਰੇਟ ਆਪਾਂ ਲਾਸਟ ਹੀ ਬੋਲਣੇ ਅੱਜ। ਮੰਗਣ ਨੂੰ ਇਹਦਾ ਭਾਵੇਂ ਤਿੰਨ ਮੰਗਾ ਲਓ, 2.75 ਮੰਗਾ ਲਓ, ਕੁਛ ਮੰਗਾ ਲਓ। ਟਰੈਕਟਰ ਦੇਣਾ ਇੱਕੋ ਰੇਟ, ਯੈਸ ਜਾਂ ਨੋ, 2,55,000 ਦਾ।
ਠੀਕ ਹੈ।
ਗਲਤੀ ਨਾਲ 1.55 ਕਿਹਾ ਗਿਆ ਸੀ ਭੁੱਲਰ ਵਾਲੀ ਵੀਡੀਓ ਤੇ ਬਾਈ, ਸੌਰੀ। ਠੀਕ ਹੈ ਗੱਲ। ਉਦੋਂ ਬਾਅਦ ਆ ਗਿਆ ਜੀ 60, ਝੋਟੇ ਗੇਅਰ ਵਾਲਾ 20 ਸਪੀਡ ਟਰੈਕਟਰ ਆ ਵੀਰੇ, ਬਿਲਕੁਲ ਨਵਾਂ ਟਰੈਕਟਰ ਆ ਬਾਈ। ਆਪਦੀ ਤਸੱਲੀ ਕਰਕੇ ਬਾਹ ਕੇ ਲੈ ਜਾਓ, ਸਾਰਾ ਓਰੀਜਨਲ ਆ ਵੀਰੇ। ਸਾਈਡ ਗੇਅਰ, ਝੋਟੇ ਗੇਅਰ ਵਾਲਾ ਸਾਰਾ ਸਮਾਨ ਆ, ਡੰਡਾ ਫੱਟੀ, ਛਤਰੀ, ਟੌਪ ਮਾਡਲ ਟਰੈਕਟਰ ਆ ਇਹ। ਠੀਕ ਆ ਜਸਪ੍ਰੀਤ। ਟਾਇਰਾਂ ਦੀ ਗੱਲ ਕਰ ਲਈਏ ਬਾਈ, 80 ਤੋਂ 85 ਪੈਸੇ ਟਾਇਰ ਆ, 80 ਤੋਂ 85 ਪੈਸੇ ਟਾਇਰ ਹੈਗੇ ਆ। ਭੋਲੂ, ਇਹਦੀ ਚੱਕੀ ਪੁੱਤ ਆਹ ਸ਼ੋ। ਇਹ ਪਤਾ ਕੀ ਗੱਲ ਆ ਬਾਈ, ਆਪਸ ਨੂੰ ਲੋਕ ਜਾਂ ਖੋਲਣਾ ਪੈਂਦਾ, ਇੱਕ ਤੋਂ ਲੋਟ ਆਉਣ ਵਾਲਾ ਕੰਮ ਹੈ ਹੀ ਨਹੀਂ।
ਦੋ ਤਿੰਨ ਸਾਹਮਣੇ ਇਹਦੇ ਲਓ।
ਆ ਲਓ। ਅੱਛਾ ਸ਼ੁਕਰ। ਵਿੱਚੋਂ ਵੀ ਦਿਖਾ ਦੇ ਬਾਈ, ਬਿਲਕੁਲ ਨਵਾਂ ਪਿਆ। ਤੇ ਉਹਦੇ ਭੱਠੀ ਤੋਂ ਰੰਗ ਵੀ ਨਹੀਂ ਲਿਆ। ਹੁਣ ਚੱਲਿਆ ਦੇ ਲੈ, 1450 ਘੰਟਾ ਚੱਲਿਆ ਬਾਈ ਟਰੈਕਟਰ। ਜਮੀ ਨਵਾਂ ਜਸਪ੍ਰੀਤ।
ਜਮੀ ਨਵਾਂ।
ਠੀਕ ਹੈ ਗੱਲ।
ਨਵਾਂ ਹੀ ਪਿਆ।
ਰੇਟ ਦੇਖ ਲੈ ਕੀ ਲਿਖਿਆ, 19 ਮਾਡਲ, 575 ਲਿਖਿਆ।
ਹਾਂ।
ਠੀਕ ਹੈ ਗੱਲ।
ਹਾਂ।
575 ਡਿਮਾਂਡ ਆ ਬਾਈ ਇਹਦੀ। ਟਰੈਕਟਰ ਦੇ ਦਾਂਗੇ ਆਪਾਂ ਤੁਹਾਨੂੰ 5,70,000 ਰੁਪਏ ਦਾ।
ਠੀਕ।
ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਠੀਕ ਹੈ ਗੱਲ। ਚਲਾ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾ ਸਕਦੇ ਹੋ ਬਾਈ। ਬਿਲਕੁਲ ਸਾਰਾ ਕੋਕਾ ਪੀਸ ਹੀ ਆ ਦੇਖਦਾ ਬਾਈ।
ਜਮਾ।
ਇਸ ਕਰਕੇ ਨਾ ਮੀਂਹ ਕਰਕੇ ਮਤਲਬ ਰੇਤਾ ਲੱਗਿਆ ਪਿਆ ਸਾਰੇ ਟਰੈਕਟਰਾਂ ਦੇ।
ਹਾਂ, ਰੇਤਾ
ਪਿੱਛੋਂ ਵੀ ਦਿਖਾ ਦੇ, ਫਿਰ ਭਾਜੀ ਕਹਿਣਗੇ। ਦੇਖ, ਇੱਕ ਗੱਲ ਹੋਰ ਆ, ਨੇੜੇ ਕਰਕੇ ਦਿਖਾ ਦੇ, ਹੁੱਕ ਤੇ ਜਿੱਥੇ ਟਰਾਲੀ ਦਾ ਹੁੱਕ ਟਿਕਦੀ ਹੁੰਦੀ ਆ, ਉੱਥੇ ਵੀ ਇਹਦੇ ਰੰਗ ਪਿਆ ਬਾਈ ਇਹਦੇ।
ਠੀਕ ਹੈ।
ਪਿਆ ਨਾ ਬਾਈ ਥੋੜਾ ਥੋੜਾ ਜਿਹਾ।
ਪਿਆ ਜਮਾ ਜਮਾ।
ਉਹ ਆਪ ਦੇਖ ਲੈ ਚੱਲਿਆ ਕੀ ਹੋਊਗਾ ਇਹ।
ਨਵਾਂ ਹੀ ਪਿਆ ਗਾ।
ਠੀਕ ਆ, 19 ਮਾਡਲ ਆ, ਹਰਿਆਣਾ ਨੰਬਰ ਆ, ਐਨਓਸੀ ਮਿਲ ਜੂ।
ਠੀਕ ਆ।
ਉਦੋਂ ਬਾਅਦ ਦੇ ਵਿੱਚ ਆ ਗਿਆ ਬਾਈ 6060। ਇਹ ਵਿਕ ਗਿਆ।
ਠੀਕ ਆ।
2012 ਮਾਡਲ ਸੀ, 12ਵੇਂ ਮਹੀਨੇ ਦਾ ਸੀ, 13 ਹੀ ਸਮਝੋ ਉਹਨੂੰ। ਇਹ ਆਪਾਂ ਯੂਰਪ ਦਿਆਂ ਨੂੰ ਇਹ ਵੇਚਤਾ।
ਦੇਤਾ।
ਉਦੋਂ ਬਾਅਦ ਆ ਗਿਆ ਜੀ 6055।
855।
2017 ਮਾਡਲ ਆ ਬਾਈ, ਟਾਇਰ ਟੂਰ ਵਧੀਆ।
ਹਾਂ, ਸ਼ੌਂਕੀ
ਸ਼ੌਂਕੀ ਬੰਦੇ ਨੇ ਛਤਰੀ ਲਾਈ ਆ, ਭੋਲਾ ਸਾਡਾ ਕਹਿੰਦਾ।
ਜਮਾ।
ਠੀਕ ਹੈ ਗੱਲ। ਭੋਲੂ, ਇੱਕ ਚਾਬੀ ਲੈ ਕੇ ਆਈ ਟਰੈਕਟਰ ਦੀ ਉੱਥੋਂ, ਦੇਖ ਇਹ ਕਿੰਨਾ ਚੱਲਿਆ। ਠੀਕ ਹੈ, ਚਾਰੇ ਪਾਸੋਂ ਜਸਪ੍ਰੀਤ ਦਿਖਾ ਦੇ, ਸਾਰਾ ਓਰੀਜਨਲ ਹੈ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਇਹ ਵੀ ਝੋਟਾ ਗੇਅਰ ਵਾਲਾ।
ਝੋਟੇ ਗੇਅਰ ਵਾਲਾ, ਸਹੀ ਗੱਲ ਆ,
ਇਹ ਵੀ 3 ਸਪੀਡ ਟਰੈਕਟਰ ਆ।
ਠੀਕ ਹੈ ਗੱਲ ਬਾਈ, ਚਾਰੇ ਪਾਸੋਂ ਜਸਪ੍ਰੀਤ ਦਿਖਾ ਦੇ।
ਹੁੱਕ ਤੋਂ ਰੰਗ ਇਹਦੇ ਵੀ ਨਹੀਂ ਲਿਆ।
ਗੇਅਰ ਕੱਢ ਯਾਰ ਇਹਦਾ, ਸਟਾਰਟ ਕਰਕੇ ਦੇਖਣਾ ਪਊਗਾ ਇਹ।
ਹੂੰ। ਆਵਾਜ਼ ਵੀ ਸੁਣਾ ਦਾਂਗੇ ਬਾਈ ਤੁਹਾਨੂੰ ਮਾੜੀ ਜੀ।
ਹੈ ਬੰਦ ਕਰ ਦੇ। ਠੀਕ ਹੈ ਗੱਲ, ਤੇ ਤੈਨੂੰ ਦਿਖਾ ਦਿੰਨੇ ਆ, ਦੇਖ ਕਹਿਣਾ ਮਣਕੇ ਵਰਗਾ ਬਾਈ ਹੈ।
ਜਮਾ ਜਮਾ ਦੇਖ ਕੇ ਰੰਗ ਰੁੰਗ ਦੇਖ।
ਯਾਰ ਕੋਕਾ ਪੀਸ ਹੀ ਹੈ ਬਾਈ, ਕੋਕਾ ਪੀਸ ਹੀ ਟਰੈਕਟਰ ਆ।
ਮੇਰੇ ਕੋਲ ਹੀ ਪਿਆ ਕੋਕਾ ਪੀਸ ਆ ਜਮਾ, ਇੰਜਨ ਉਂਜਨ ਜਮਾ ਰੰਗ ਲਿਆ ਹੀ ਨਹੀਂ।
ਠੀਕ ਹੈ ਗੱਲ, 17 ਮਾਡਲ ਆ, ਟੌਪ ਮਾਡਲ ਟਰੈਕਟਰ ਆ ਇਹ।
ਹੂੰ
ਠੀਕ ਹੈ ਗੱਲ,
ਹੂੰ।
ਡਿਮਾਂਡ ਤਾਂ ਹੈਗੀ ਹੈ ਇਹਦੀ 5 ਲੱਖ ਰੁਪਏ।
ਠੀਕ ਆ।
4.75 ਲੱਖ ਰੁਪਏ ਦਾ ਆਪਾਂ ਟਰੈਕਟਰ ਇਹ ਦੇ ਦਾਂਗੇ, ਮੌਕੇ ਤੇ ਮਾਣ ਤਾਨ ਹੋ ਜੂ, ਹਜ਼ਾਰ ਹਜ਼ਾਰ ਰੁਪਇਆ ਛੋੜ ਵੀ ਹੋ ਜੂ।
ਠੀਕ ਆ।
ਠੀਕ ਹੈ ਗੱਲ, ਇੱਕ ਦਿਖਾਉਂਦੇ ਤੁਹਾਨੂੰ
ਹੂੰ। ਹੋਲੈਂਡ।
ਹਾਲੈਂਡ 2007 ਮਾਡਲ, ਉਹ ਵੀ ਬੜਾ ਭਾਅ ਚ ਦੇਣਾ।
ਹੂੰ। ਠੀਕ।
ਆ ਜਾ, ਇਹਨੂੰ ਸਕਿੱਪ ਕਰ ਲਾ। ਜਦ ਇਹ 3630 ਬਾਈ, ਸਾਈਡ ਗੇਅਰ ਆ, 55 HP ਵਾਲਾ।
ਹੂੰ।
ਟਾਇਰ ਹੈਗੇ ਬਾਈ ਅੱਧੇ ਕ, ਮੂਹਰਲੇ ਵੱਧ 80 ਪੈਸੇ ਹੈਗੇ ਆ, ਮਾੜੀ ਮੋਟੀ ਟੱਚਿੰਗ ਸ਼ੋਅ ਤੇ ਹੈਗੀ ਤੇ ਮਗਰਿਆੜ ਰੰਗ ਆ, ਮਗਰਿਆੜ ਰੰਗ ਆ।
ਹੂੰ। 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 ਠੀਕ ਆ।
ਠੀਕ ਹੈ, ਸਾਈਡ ਗੇਅਰ ਆ ਤੇ ਚਲਾਉਣ ਇੰਜਨ ਗੇਅਰ ਦਾ ਓਕੇ ਆ ਬਾਈ, ਚਲਾ ਕੇ ਆਪਦੀ ਤਸੱਲੀ ਕਰਕੇ ਲੈ ਜਾਓ।
ਹੂੰ। ਹੂੰ ਹੂੰ।
ਇੱਧਰ ਟਾਇਰ ਟਰੈਕਟਰ ਕੱਢਣਾ ਸੀ ਬਾਹਰ, ਇਹਦਾ ਪੈਂਚਰ ਹੋ ਗਿਆ ਯਾਰ, ਕਈ ਦਿਨ ਹੋ ਗਏ ਖੜੇ ਨੂੰ, ਕਿ ਮੇਰਾ ਟਾਈਮ ਨਹੀਂ ਲੱਗਿਆ, ਨਾ ਤਾਂ ਵੀਡੀਓ ਪਾਉਣ ਦਾ ਟਾਈਮ ਲੱਗਿਆ ਇਹਦਾ ਤੇ ਨਾ ਹੀ ਇਹਨੂੰ ਸਟਾਰਟ ਕਰਨ ਦਾ ਟਾਈਮ ਲੱਗਿਆ।
ਹਾਂ, ਪੈਂਚਰ ਹੋਇਆ ਪਿਆ। ਸਹੀ ਗੱਲ। ਹੂੰ। ਹੂੰ। ਠੀਕ।
ਪਿੱਛੋਂ ਵੀ ਦਿਖਾ ਦੇ ਜਸਪ੍ਰੀਤ। ਠੀਕ ਹੈ, ਜਾਲੀ ਵਾਲਾ ਸਲੈਂਸਰ ਹੈ ਇਹਦੇ ਨਾਲ ਬਾਈ, ਡੰਡਾ ਫੱਟੀ ਹੈਗੀ ਆ।
ਹੂੰ।
ਜੇ ਨਾ ਕੋਈ ਡੰਡਾ ਨਾ ਮਿਲਿਆ ਤਾਂ 1000 ਰੁਪਿਆ ਦੇਊਂਗਾ ਡੰਡੇ ਦਾ, ਇੱਕੋ ਹੀ ਰੇਟ ਆ ਬਾਈ ਇਹਦਾ।
ਹੂੰ। ਹੂੰ, ਠੀਕ ਆ। ਹੂੰ।
ਠੀਕ ਹੈ ਗੱਲ, 2.5 ਲੱਖ ਰੁਪਏ ਦਾ ਜਿਹੜਾ ਟਰੈਕਟਰ ਕਿਹਾ ਸੀ ਤੁਹਾਨੂੰ ਉਹ ਆ।
ਹਾਂ। ਠੀਕ।
ਯਾਰ ਇੱਕ ਗੱਲ ਹੋਰ ਆ, ਮੌਕੇ ਤੇ ਮਾਣ ਤਾਨ ਕਰੂੰਗਾ।
ਹੂੰ। ਸਹੀ ਗੱਲ ਆ।
ਐਦੋਂ ਕਿਉਂ ਦੇ ਰਿਹਾ ਟਰੈਕਟਰ ਮੈਂ? ਮੇਰੇ ਕੋਲੇ ਬਾਈ ਖੜਾਉਣ ਨੂੰ ਥਾਂ ਹੈ ਨਹੀਂ, ਤੇ ਸਿਆਪਾ ਇਹ ਹੋ ਗਿਆ, ਮੈਨੂੰ ਟੈਨਸ਼ਨ ਹੋਈ ਪਈ ਹੈ ਖੜਾਉਣ ਦੀ ਟਰੈਕਟਰ ਦੀ, ਸਭ ਤੋਂ ਵੱਡੀ ਟੈਨਸ਼ਨ ਆ।
ਜਗ੍ਹਾ ਹੈ ਨਹੀਂ, ਸਹੀ ਗੱਲ। ਹੂੰ। ਸਹੀ ਗੱਲ ਆ। ਹੂੰ।
ਉਹ ਬਾਈ ਯਾਰ ਰੋਜ਼ ਰੋਜ਼ ਕੋਈ ਨਹੀਂ ਖੜਾਉਂਦਾ ਯਾਰ, ਕਿ ਨਹੀਂ?
ਰੋ ਰੋ ਕੋਈ ਨਹੀਂ, ਸਹੀ ਗੱਲ ਆ।
ਇਸ ਕਰਕੇ ਫਿਰ ਆਪਾਂ ਜਾਇਜ਼ ਰੇਟ 'ਚ ਵੇਚਾਂਗੇ, ਵੇਚਾਂਗੇ ਨਫੇ ਨਾਲ, ਘਾਟੇ ਨਾਲ ਨਹੀਂ ਵੇਚਦੇ।
ਹੂੰ। ਠੀਕ।
ਠੀਕ ਹੈ ਨਾ? ਇਹ ਤਾਂ ਹਾਲੈਂਡ ਤਾਂ ਪੂਰੇ ਪੂਰੇ ਦੀ ਹੋਊਗਾ ਕੰਮ, ਇਹ ਤੋਂ ਕੁਝ ਬੱਟਣ ਬੁੱਟਣ ਨੂੰ।
ਠੀਕ।
ਉਸ ਤੋਂ ਬਾਅਦ ਆ ਰੱਖਿਆ ਹੋਇਆ ਘਰੇ ਇਹਨਾਂ ਦੇ ਆਪਣੇ ਗਵਾਂਢੀ ਆ।
ਸੋਹਣਾ। ਹੂੰ।
ਠੀਕ ਹੈ ਗੱਲ, 2010 ਮਾਡਲ ਆ, 2,80,000 ਡਿਮਾਂਡ ਆ।
ਹੂੰ।
ਜਸਪ੍ਰੀਤ ਚਾਰੇ ਪਾਸੋਂ ਦਿਖਾ ਦੇ, 65 60 70 ਪੈਸੇ ਟਾਇਰ ਆ।
ਹੂੰ। ਹੂੰ।
ਬਾਕੀ ਘਰੇ ਰੱਖਿਆ ਹੋਇਆ ਬਾਈ, ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰਕੇ ਲੈ ਜਾਓ।
ਹੂੰ।
ਤੇ ਇਹ ਹਰਿਆਣਾ ਨੰਬਰ ਆ, ਐਨਓਸੀ ਸ਼ਾਇਦ ਮਿਲ ਜੂਗੀ।
ਠੀਕ ਆ।
ਤੇ 280 ਡਿਮਾਂਡ ਆ ਜਸਪ੍ਰੀਤ, ਟਰੈਕਟਰ ਮਿਲ ਜੂਗਾ।
ਹੂੰ।
2,55,000 ਦਾ। ਇਹਦੇ ਵਾਸਤੇ ਤੁਹਾਨੂੰ ਨੰਬਰ ਇਹਦਾ ਮੈਂ ਦੱਸ ਦਾਂਗਾ, ਜੇ ਕਿਸੇ ਨੇ ਸੋਨਾਲੀਕਾ ਲੈਣਾ ਹੋਵੇ 96535 11600, ਅਮਰੀਕ ਸਿੰਘ ਢਿੱਲੋਂ ਦਾ ਬਾਈ ਨੰਬਰ ਆ ਇਹ, ਸੰਪਰਕ ਕਰ ਲਿਓ।
2 ਲੱਖ ਤੇ 55। ਦੱਸ ਦੇ। ਹਾਂ, ਸਿੱਧਾ ਸੰਪਰਕ ਕਰ ਸਕਦੇ।
ਠੀਕ ਹੈ ਗੱਲ। ਇੱਕ ਨਾ ਜਸਪ੍ਰੀਤ ਆਪਣੇ ਕੋਲੇ ਖੜਾ ਫਾਰਮ 50, ਉਹ ਮੈਂ ਦਿਖਾ ਨਹੀਂ ਸਕਦਾ।
ਠੀਕ ਹੈ। ਹਾਂ
ਕਿਉਂ ਨਹੀਂ ਦਿਖਾ ਸਕਦਾ ਵੀਰੇ? ਉਧਰ ਆਪਣਾ ਛੋਟਾ ਜਿਹਾ ਮਕਾਨ ਆ, ਉਹ 'ਚ ਕਿਰਾਏ ਤੇ ਰਹਿੰਦੇ ਨੇ, ਉੱਥੇ ਖੜਾ ਉਹ।
ਹਾਂ ਹਾਂ, ਠੀਕ ਹੈ।
ਉਹ ਹੈ ਹੀ ਨਹੀਂ, ਲੋਕ ਲੱਗਿਆ ਹੋਇਆ, ਉਹ ਮੈਂ ਦਿਖਾ ਨਹੀਂ ਸਕਦਾ। ਫਾਰਮ 50 ਬਾਈ ਸ਼ਾਇਦ ਬਹੁਤ ਘੱਟ ਆਏ, ਨਾ ਦੇਖੇ ਹੋਣ ਕਿਸੇ ਨੇ।
ਹੂੰ
Side gear 2007 model farm 50 EPI।
ਠੀਕ ਹੈ।
ਠੀਕ ਹੈ, ਉਹ ਟਰੈਕਟਰ ਵੀ ਆਪਾਂ ਭਾਅ ਨਾਲ ਦੇ ਦਾਂਗੇ, ਗੇਅਰ ਇੰਜਨ ਦਾ ਓਕੇ ਆ, ਪੂਰਾ ਸੋਹਣਾ ਟਰੈਕਟਰ ਆ ਵੀਰੇ। ਬਾਕੀ ਜਿਹਨੇ ਲੈਣਾ ਹੋਵੇ ਮੈਨੂੰ ਫੋਨ ਕਰ ਲਿਓ, ਮੈਂ ਫੋਟੋਆਂ ਪਾ ਦੇਣੀਆਂ ਉਹਦੀਆਂ।
ਠੀਕ
ਠੀਕ ਹੈ, ਭੁੱਲਰ ਵਾਲੀ ਵੀਡੀਓ ਤੇ ਵੀ ਉਹ ਟਰੈਕਟਰ ਹੈਗਾ, ਪਰ ਉਦੋਂ ਉਹਦੇ ਬੈਂਪਰ ਨਹੀਂ ਲੱਗਿਆ ਸੀ, ਹੁਣ ਬੈਂਪਰ ਲਵਾਤਾ ਆਪਾਂ ਨਵਾਂ।
ਠੀਕ ਹੈ।
ਗੇਅਰ ਇੰਜਨ ਦਾ ਓਕੇ ਆ, ਸਾਈਡ ਗੇਅਰ ਆ।
ਠੀਕ ਹੈ।
ਉਹ ਟਰੈਕਟਰ ਦੇ ਦਾਂਗੇ ਆਪਾਂ 1,85,000 ਦਾ।
1,85,000 ਦਾ।
ਠੀਕ ਹੈ ਨਾ ਗੱਲ ਬਾਈ?
ਹੂੰ।
ਵੀਡੀਓ ਨੂੰ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਲਓ, ਪੇਜ ਨੂੰ ਕਰ ਲਓ ਫੋਲੋ, ਸ਼ਰਮਾਂ ਤਲਵੰਡੀ ਸਾਬੋ ਵਾਲਾ YouTube ਤੇ Facebook ਤੇ ਵੀਰੇ। ਠੀਕ ਹੈ ਗੱਲ ਆ। ਮੇਰਾ WhatsApp number ਹੈਗਾ 88729 45145, ਕਾਲਿੰਗ ਨੰਬਰ 94788 45145।
ਠੀਕ।
ਠੀਕ ਹੈ ਬਾਈ, ਦੁਬਾਰੇ ਫੇਰ ਕਹਿਣਾ ਬਾਈ, ਲੋਹੜੀ ਦੀਆਂ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ। ਜੇ ਕਿਸੇ ਭੈਣ ਭਰਾ ਨੇ ਆਉਣਾ ਗੁਰਦੁਆਰਾ ਸਾਹਿਬ ਮੱਥਾ ਟੇਕਣਾ, ਠੀਕ ਹੈ ਗੱਲ ਆ, ਆ ਜਾਓ ਬਾਈ। ਜੇ ਤੁਹਾਨੂੰ ਥਾਂ ਦੀ ਪ੍ਰੋਬਲਮ ਹੋਈ, ਰਹਿਣ ਦੀ ਟੈਨਸ਼ਨ ਨਾ ਲਿਓ, ਤੁਹਾਡੇ ਭਰਾ ਦਾ ਘਰ ਖੁੱਲ੍ਹਾ ਦੇ ਦਰਵਾਜ਼ੇ ਖੁੱਲ੍ਹੇ ਆ ਤੁਹਾਡੇ ਵਾਸਤੇ, ਆ ਜਾਓ। ਤੁਹਾਡੇ ਕਰਕੇ ਨਾਂ ਬਣਿਆ ਸ਼ਰਮੇ ਦਾ, ਮੈਨੂੰ ਵੀ ਥੋੜ੍ਹਾ ਬਹੁਤਾ ਸੇਵਾ ਦਾ ਮੌਕਾ ਦਿਓ। ਠੀਕ ਹੈ ਬਾਈ, ਉਹ ਜਿਹੜਾ ਮੈਂ ਮੇਲਾ ਕਹਿ ਬੈਠਾ ਨਾ, ਉਹਦੇ ਵਾਸਤੇ ਸੌਰੀ, ਤੇ ਇੱਕ 155 ਕਹਿ ਬੈਠਾ ਸੀ ਮੈਂ 65 EPI ਦਾ, ਉਹਦੇ ਵਾਸਤੇ ਵੀ ਸੌਰੀ, 255।
ਠੀਕ।
ਠੀਕ ਹੈ ਗੱਲ, ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।